ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਵੀ ਸਭ ਠੀਕ ਠਾਕ ਹੈ। ਉਮੀਦ ਕਰ ਸਾਰੇ ਖੁਸ਼ੀ ਹੋਵੋਗੇ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹਾਂਜੀ, ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਵੀਡੀਓ ਸਾਡੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਨਹੀਂ ਤਾਂ ਕਈ ਕਈ ਦਿਨ ਲੱਗ ਜਾਂਦੇ ਨੇ। ਦੇਖੋ, ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ। ਤੁਹਾਨੂੰ ਵੀ ਲੱਗਦਾ ਵੀ ਸਾਡੇ ਘਰ ਦੇ ਵਿੱਚ ਕੋਈ ਹਵਾ ਜਾਂ ਕੋਈ ਓਪਰੀ ਚੀਜ਼ ਜਾਂ ਨਜ਼ਰ ਲੱਗੀ ਹੋਈ, ਜਾਂ ਫਿਰ ਕਈ ਕਿਸਮ ਦੀ ਹੁੰਦਾ ਸਾਨੂੰ ਘਰ ਦੇ ਵਿੱਚ ਪਰੇਸ਼ਾਨੀਆਂ। ਪਰੇਸ਼ਾਨੀ ਇੱਕ ਕਿਸਮ ਦੀ ਨਹੀਂ ਹੁੰਦੀ, ਬਹੁਤ ਕਿਸਮ ਦੀ ਹੁੰਦੀ ਹੈ। ਬੱਚਿਆਂ ਦਾ ਨਾ ਪੜ੍ਹਨਾ, ਘਰ ਦੇ ਵਿੱਚ ਬਿਨਾਂ ਗੱਲ ਤੇ ਕਲੇਸ਼ ਪੈਣਾ, ਘਰ ਦੇ ਵਿੱਚ ਬਰਕਤ ਨਾ ਰਹਿਣੀ, ਪੈਸੇ ਆਏ ਬਟੂਏ 'ਚ ਪਾਏ, ਪਤਾ ਨਹੀਂ ਕਿੱਥੇ ਗਿਰ ਗਏ। ਹੁੰਦਾ ਨਾ ਇਹ ਗੱਲ, ਮੋਬਾਇਲ ਲਿਆ ਸੀ, ਨਵਾਂ ਲਿਆ ਸੀ, ਹੱਥੋਂ ਲਿਆ ਤੇ ਫੁੱਟ ਗਿਆ। ਇਹੋ ਜਿਹੀਆਂ ਛੋਟੀਆਂ ਛੋਟੀਆਂ ਸਾਡੇ ਘਰ ਦੇ ਵਿੱਚ ਗੱਲਾਂ ਹੋਣ ਲੱਗ ਜਾਂਦੀਆਂ ਨੇ। ਤੇ ਜਾਂ ਫਿਰ ਹੋਰ ਨਹੀਂ ਜੇ ਜ਼ਿਆਦਾ, ਦੁੱਧ ਲਿਆਂਦਾ ਸੀ, ਪਿਆ ਹੀ ਖੱਟਾ ਹੋ ਗਿਆ, ਜਾਂ ਦੁੱਧ ਉਬਾਲੀ ਦੇਣ ਲੱਗੇ ਸਾਰਾ ਫਟ ਗਿਆ, ਜਾਂ ਫਿਰ ਦੁੱਧ ਉੱਬਲ ਕੇ ਬਾਹਰ ਆ ਗਿਆ। ਇਹ ਛੋਟੇ ਛੋਟੀਆਂ ਹਰਕਤਾਂ ਸਾਡੇ ਘਰ ਦੇ ਵਿੱਚ ਜਦੋਂ ਹੋਣ ਲੱਗ, ਜਦੋਂ ਸਾਵਧਾਨ ਹੋ ਜਾਇਆ ਕਰੋ। ਜਾਂ ਪਏ ਕੱਪੜੇ ਟੋਕਾਂ ਲੱਗ ਗਈਆਂ, ਕਈ ਵਾਰ ਦੇਖਿਆ ਨਾ ਆਪਾਂ ਕਹਿੰਦੇ ਚੂਹਾ ਟੁੱਕ ਗਿਆ, ਪਰ ਚੂਹਾ ਚਾਹਾ ਕੋਈ ਨਹੀਂ ਟੁੱਕਦਾ, ਕੋਈ ਨਾ ਕੋਈ ਇਹੋ ਜਿਹੀ ਚੀਜ਼ਾਂ ਹੁੰਦੀਆਂ ਜਿਹਦੇ ਬਾਰੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਦੇਖੋ, ਤੁਹਾਡੀਆਂ ਛੋਟੇ ਛੋਟੀਆਂ ਪਰੇਸ਼ਾਨੀਆਂ ਦਾ ਤੁਹਾਨੂੰ ਮੈਂ ਛੋਟੇ ਛੋਟੇ ਟੋਟਕੇ ਦੱਸਦੀ ਰਹਿੰਦੀ ਹਾਂ। ਕਈ ਵਾਰੀ ਦੇਖਿਆ ਤੁਹਾਡੇ ਘਰ ਦੇ ਵਿੱਚ ਖੂਨ ਦੇ ਛਿੱਟੇ ਆਉਣੇ, ਤੁਸੀਂ ਆਪਾਂ ਕਹਿੰਦੇ ਵੀ ਕੋਈ ਜਾਨਵਰ ਪੰਛੀ ਆ, ਉਹ ਆਪ ਨੂੰ ਆਦਤ ਹੀ ਹੁੰਦੀ, ਆਪਾਂ ਇੱਥੇ ਕੀ ਖੜ੍ਹ ਜਾਂਦੇ ਨਾ ਸਾਰੇ। ਸਾਬਣ ਦੀ ਟਿੱਕੀ ਗੁੰਮ ਹੋ ਜਾਣਾ, ਕੰਘੇ ਦਾ ਗੁੰਮ ਹੋ ਜਾਣਾ, ਇਹ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਨਜ਼ਰ ਅੰਦਾਜ਼ ਕਰ ਦਿੰਦੇ ਕਈ ਵਾਰ ਵੀ ਚੱਲ ਇੱਧਰ ਉੱਧਰ ਜਵਾਕ ਨੇ ਸੁੱਟਤਾ ਹੋਊਗਾ। ਕਿਸੇ ਬੱਚੇ ਦਾ ਕੱਪੜਾ ਗਾਇਬ ਹੋ ਜਾਣਾ, ਕਿਸੇ ਵੱਡੇ ਦਾ ਹੋ ਜਾਣਾ, ਜਾਂ ਕਿਸੇ ਵੱਡੇ ਦਾ ਕੱਪੜਾ ਕੱਟਿਆ ਜਾਣਾ ਜਾਂ ਬੱਚੇ ਦਾ ਕੱਟਿਆ ਜਾਣਾ। ਅਸੀਂ ਇਹਨਾਂ ਚੀਜ਼ਾਂ ਨੂੰ ਬਿਲਕੁਲ ਦਖਲ ਅੰਦਾਜ਼ ਕਰ ਦਿੰਦੇ ਵੀ ਇਹ ਕੋਈ ਖਾਸ ਗੱਲ ਨਹੀਂ, ਪਰ ਹੈ ਬਹੁਤ ਵੱਡੀਆਂ ਵੱਡੀਆਂ ਗੱਲਾਂ, ਨਿੱਕੀਆਂ ਨਿੱਕੀਆਂ ਹੁੰਦੀਆਂ ਨੇ ਤੇ ਇਹਨਾਂ ਦੇ ਵੱਡੇ ਵੱਡੇ ਕਾਰਨਾਮੇ ਹੁੰਦੇ ਨੇ। ਹੁਣ ਇਹਨਾਂ ਤੋਂ ਤੁਹਾਨੂੰ ਮੈਂ ਪੰਜ ਛੇ ਚੀਜ਼ਾਂ ਦੱਸੂੰਗੀ, ਤੁਸੀਂ ਉਸ ਤਰ੍ਹਾਂ ਕਰ ਲੈਣਾ। 21 ਦਿਨ ਲਗਾਤਾਰ ਕਰਨਾ, ਤੁਹਾਨੂੰ 21 ਦਿਨਾਂ ਬਾਅਦ ਮੈਂ ਗਰੰਟੀ ਨਾਲ ਕਹਿੰਦੀ ਆ ਤੁਹਾਡੇ ਘਰ ਦੀ ਪਰੇਸ਼ਾਨੀ ਦੇ ਹੱਲ ਨਿਕਲਣੇ ਸ਼ੁਰੂ ਹੋ ਜਾਣਗੇ, ਤੁਹਾਨੂੰ ਆਪਣੇ ਆਪ ਸ਼ਾਂਤੀ ਮਿਲਣੀ ਸ਼ੁਰੂ ਹੋ ਜੂਗੀ। ਕਮੈਂਟ ਬਾਕਸ ਦੇ ਵਿੱਚ ਪਰ ਜ਼ਰੂਰ ਲਿਖਿਓ। ਦੇਖੋ, ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਮੈਂ ਕਮੈਂਟ ਤੁਸੀਂ ਕਰਦੇ ਜ਼ਰੂਰ ਹੋ, ਬਹੁਤ ਸੋਹਣੇ ਕੀਤੇ ਹੁੰਦੇ ਨੇ, ਦੱਸਦੇ ਵੀ ਹੋ, ਪਰ ਉੱਥੇ ਆ ਕੇ ਤੁਸੀਂ ਜਿੱਥੇ ਕਹਿ ਦਿੰਦੇ ਹੋ ਨਾ ਵੀ ਸਾਡਾ ਸਟੇਟਸ ਨਾ ਲਾਇਓ, ਦੇਖੋ ਉਸ ਗੱਲ ਦਾ ਮੈਨੂੰ ਬਹੁਤ ਦੁੱਖ ਨਿਕਲਦਾ। ਦੇਖੋ, ਜੇ ਤੁਹਾਡਾ ਸਟੇਟਸ ਅਸੀਂ ਲਾਉਂਦੇ ਹਾਂ, ਉਹਦੇ ਨਾਲ ਲੋਕਾਂ ਦਾ ਭਲਾ ਹੋ ਜਾਂਦਾ, ਹੋਰ ਕਿਸੇ ਦਾ ਉਤਸ਼ਾਹ ਵੱਧਦਾ ਵਾ, ਹੈ ਕਿ ਨਹੀਂ? ਮੈਨੂੰ ਤਾਂ ਇਹਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ, ਮੈਂ ਤਾਂ ਰੱਖ ਲੈਂਦੀ ਹਾਂ ਵੀ ਚੱਲ ਠੀਕ ਆ, ਅਗਲੇ ਨੇ ਕਿਹਾ ਤੇ ਮੈਂ ਉਸ ਕਮੈਂਟ ਨੂੰ ਸਾਂਭ ਕੇ ਰੱਖ ਲੈਂਦੀ ਹਾਂ। ਤੁਸੀਂ ਆਪਣੀ ਆਈਡੀ ਨਹੀਂ ਪਬਲਿਕ ਕਰਨੀ ਨਾ, ਤੁਸੀਂ ਕਿਸੇ ਹੋਰ ਇੱਕ ਫਾਰਮੈਲਟੀ ਆਈਡੀ ਬਣਾ ਲਿਆ ਕਰੋ, ਜਿਹਦੇ ਵਿੱਚ ਤੁਸੀਂ ਮਤਲਬ ਮੈਨੂੰ ਕਮੈਂਟ ਦੇ ਵਿੱਚ ਆਪਦਾ ਹਾਲ ਚਾਲ ਦੱਸਣਾ ਹੁੰਦਾ ਵੀ ਸਾਡਾ ਆਹ ਭਲਾ ਹੋਇਆ ਤੇ ਸਾਡਾ ਆਹ ਫਾਇਦਾ ਹੋਇਆ। ਦੇਖੋ, ਕਮੈਂਟ ਤਾਂ ਡੇਲੀ 10-10, 15-15 ਆਉਂਦੇ ਨੇ, ਪਰ ਇੱਥੋਂ ਮਾਰ ਮੈਂ ਖਾ ਜਾਂਦੀ ਹਾਂ ਜਦੋਂ ਤੁਸੀਂ ਮੇਰਾ ਬੰਨ੍ਹ ਦਿੰਦੇ ਹੋ ਹੱਥ ਵੀ ਇਹਦਾ ਸਟੇਟਸ ਨਾ ਲਾਇਓ। ਪਰ ਮੁੰਡੇ ਤਾਂ ਨਹੀਂ ਇਸ ਚੀਜ਼ ਤੋਂ ਘਬਰਾਉਂਦੇ ਹੈਗੇ, ਵੀ ਜ਼ਿਆਦਾਤਰ ਲੇਡੀ ਹੁੰਦੀਆਂ ਨੇ ਕੁੜੀਆਂ ਜਿਹੜੀਆਂ ਕਹਿੰਦੀਆਂ ਨੇ ਵੀ ਸਾਡਾ ਸਟੇਟਸ ਨਾ ਲਾਇਓ। ਚਲੋ ਠੀਕ ਆ, ਕੋਈ ਗੱਲ ਨਹੀਂ, ਪਰ ਜਿਹਨੂੰ ਲੋੜ ਪਊ ਮੇਰੇ ਕੋਲ ਆ ਕੇ ਪੜਤਾਲ ਕਰ ਲਵੇ। ਆਪਾਂ ਕਿਹੜਾ ਡਰਦੇ, ਆਪਾਂ ਨਿੱਡਰ ਬੰਦੇ ਆ ਪੂਰੇ। ਡਰਦੀ ਡੁਰਦੀ ਮੈਂ ਕਿਸੇ ਤੋਂ ਨਹੀਂ ਹੈਗੀ, ਇਹ ਗੱਲ ਮੇਰੀ ਗਰੰਟੀ ਵਾਲੀ ਆ। ਕੋਈ ਡਰਦਾ ਬੰਦਾ ਉਦੋਂ ਆ ਜਦੋਂ ਕੋਈ ਮਾੜਾ ਕੰਮ ਗਲਤ ਕਰਦਾ ਪੈਸੇ ਲੈ ਕੇ। ਹਾਂਜੀ, ਤੁਸੀਂ ਹੁਣ ਚੀਜ਼ਾਂ ਲਿਖੋ। ਪੰਜ ਟੁਕੜੇ ਦਾਲਚੀਨੀ ਦੇ, ਦੋ ਹਰੀਆਂ ਇਲਾਇਚੀਆਂ, ਅੱਧਾ ਚਮਚ ਪੀਲੀ ਸਰ੍ਹੋਂ, ਦੋ ਕਾਲੀਆਂ ਕਾਲੀਆਂ ਮਿਰਚਾਂ, ਅੱਧਾ ਚਮਚਾ ਕਾਲੇ ਤਿਲ, ਦੋ ਟੁਕੜੇ ਕਪੂਰ ਦੇ। ਇਹ ਰੱਖ ਕੇ ਆਪਦੇ ਘਰ ਦੇ ਵਿੱਚ ਜਲਾਉਣਾ ਸ਼ੁਰੂ ਕਰ ਦਿਓ। 21 ਦਿਨ ਇੱਕ ਠੂਠੀ ਲੈ ਲਓ, ਉਹਦੇ ਵਿੱਚ ਸਾਰਾ ਘੁਮਾਉਣਾ ਜਲਾਉਣਾ ਸ਼ੁਰੂ ਕਰ ਦਿਓ। ਗਰੰਟੀ ਨਾਲ ਤੁਹਾਡੇ ਘਰ ਦੀ ਸਾਰਾ ਨਕਾਰਾਤਮਕ ਘਰ ਵਧੀਆ ਸੁਖੀ ਵਸੂ। ਸਭ ਤੋਂ ਜ਼ਿਆਦਾ ਮੈਸੇਜ ਮੇਰੇ ਕੋਲੇ ਪੈਸਿਆਂ ਦੀ ਤੰਗੀ ਦੇ ਆਉਂਦੇ ਨੇ, YouTube ਤੇ ਵੀ ਤੇ Facebook ਤੇ ਵੀ। YouTube ਤੇ ਤਾਂ ਇਸ ਤੋਂ ਵੀ ਜ਼ਿਆਦਾ ਆਉਂਦੇ ਨੇ, Facebook ਨੂੰ ਵੀ ਅਸੀਂ ਪੈਸੇ ਬੰਨੀਓ ਇੰਨੇ ਕੁ ਔਖੇ ਹਾਂ। ਵਿਆਹ ਗਈ ਸੀ ਮੈਂ, ਉੱਥੇ ਵੀ ਲੋਕਾਂ ਨੇ ਇਹੀ ਕਿਹਾ ਵੀ ਜੀ ਦੇਖੋ ਸਾਨੂੰ ਤਾਂ ਪੈਸਿਆਂ ਦੀ ਬਹੁਤ ਤੰਗੀ ਆ, ਵੱਧ ਤੋਂ ਵੱਧ ਤੁਸੀਂ ਟੋਟਕੇ ਪੈਸਿਆਂ ਵਾਲੇ ਪਾਇਆ ਕਰੋ। ਸੱਚੀ ਗੱਲ ਆ, ਪੈਸੇ ਬਿਨਾਂ ਇਨਸਾਨ ਦਾ ਬਣਦਾ ਵੀ ਕੱਖ ਨਹੀਂ। ਨਾ ਬੰਦਾ ਇਲਾਜ ਕਰਵਾ ਸਕਦਾ, ਨਾ ਬੱਚਿਆਂ ਦੇ ਵਿਆਹ ਕਰਾ ਸਕਦਾ, ਨਾ ਬੱਚਿਆਂ ਦਾ ਕੋਈ ਜ਼ਿੰਦਗੀ ਬਣਾ ਸਕਦਾ, ਉਹਨਾਂ ਨੂੰ ਪੜ੍ਹਾ ਲਿਖਾ ਸਕਦਾ ਤੇ ਨਾ ਘਰ ਮਕਾਨ ਬਣਾ ਸਕਦਾ। ਇੱਥੋਂ ਤੱਕ ਕਿ ਖਾਣੇ ਲਈ ਰਾਸ਼ਨ ਵੀ ਨਹੀਂ ਲਿਆ ਸਕਦਾ ਇਨਸਾਨ। ਪੈਸਾ ਬੰਦੇ ਨੂੰ ਕਠਪੁਤਲੀ ਵਾਂਗੂ ਟਪਾਉਂਦਾ ਹੈ ਕਿ ਨਹੀਂ? ਪਰ ਪੈਸੇ ਬਿਨਾਂ ਬਣਦਾ ਵੀ ਕੁਛ ਨਹੀਂ। ਅਗਲਾ ਕਹਿੰਦਾ ਪੈਸਾ ਹੈ ਕੀ ਚੀਜ਼ ਹੈ ਭਾਈ, ਉਹਨਾਂ ਲਈ ਨਹੀਂ ਜਿਨ੍ਹਾਂ ਨੂੰ ਪਤਾ ਹੀ ਨਹੀਂ, ਗਿਣਦੇ ਥੱਕ ਜਾਂਦੇ ਨੇ ਜਿਹੜੇ ਲੋਕੀ, ਹੈ ਕਿ ਨਹੀਂ? ਉਹਨਾਂ ਦਾ ਕਹਿੰਦੇ ਥੁੱਕ ਵੀ ਮੁੱਕ ਜਾਂਦਾ ਪੈਸੇ ਗਿਣਦਿਆਂ ਦਾ, ਹੁਣ ਤਾਂ ਮਸ਼ੀਨਾਂ ਆ ਗਈਆਂ। ਚਲੋ ਇਹ ਗੱਲਾਂ ਤਾਂ ਹਾਸੇ ਮਜ਼ਾਕ ਦੀਆਂ ਰਹੀਆਂ। ਅੱਜ ਤੁਹਾਨੂੰ ਜੇ ਤੁਹਾਡਾ ਰਾਹੂ ਮਜ਼ਬੂਤ ਆ ਤਾਂ ਤੁਹਾਡੇ ਕੋਲੇ ਧਨ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਜਿਹੜਾ ਰਾਹੂ ਆ ਨਾ, ਇਹ ਕੰਗਾਲ ਤੋਂ ਰਾਜਾ ਬਣਾ ਦਿੰਦਾ, ਰਾਜੇ ਤੋਂ ਕੰਗਾਲ ਬਣਾ ਦਿੰਦਾ। ਜਿਹੜਾ ਰਾਹੂ ਆ, ਇਹਦੇ ਕੋਲੇ ਐਡੀ ਵੱਡੀ ਤਾਕਤ ਆ। ਤੁਸੀਂ ਕਰਨਾ ਕੀ ਆ? ਛੋਟਾ ਜਿਹਾ ਕੰਮ ਆ। ਕੋਈ ਵੀ ਨਮਕ ਆ, ਤੁਸੀਂ ਆਪਦੇ ਖੱਬੇ ਪੈਰ ਵਾਲੇ ਸ਼ੂ ਦੇ ਵਿੱਚ ਪਾ ਲੈਣਾ, ਬੂਟ ਦੇ ਵਿੱਚ। ਕਿਉਂ ਨਮਕ ਚੱਪਲ ਦੇ ਵਿੱਚ ਤਾਂ ਪੈਣਾ ਨਹੀਂ, ਆਪਾਂ ਨੂੰ ਸਭ ਨੂੰ ਪਤਾ, ਪੈਣਾ ਤਾਂ ਇਹ ਬੂਟ ਦੇ ਵਿੱਚ ਹੀ ਆ। ਖੱਬੇ ਪੈਰ ਦੇ ਬੂਟ ਦੇ ਵਿੱਚ ਤੁਸੀਂ ਅੱਧਾ ਕੁ ਚਮਚਾ ਨਮਕ ਪਾ ਲੈਣਾ। ਜਦੋਂ ਘਰ ਤੋਂ ਬਾਹਰ ਜਾਣਾ, ਉਸ ਨਮਕ ਨੂੰ ਬਾਹਰ ਝਾੜ ਦੇਣਾ ਜਾਂ ਫਿਰ ਕਿਸੇ ਵੀ ਫਲੱਸ਼ ਦੇ ਵਿੱਚ ਪਾ ਸਕਦੇ।
ਇਹ ਕੰਮ ਕਰਨ ਦੇ ਨਾਲ ਤੁਹਾਨੂੰ ਪੈਸੇ ਬੰਨਿਓ ਹੱਥ ਨਹੀਂ ਅੱਡਣੇ ਪੈਣਗੇ ਕਿਸੇ ਅੱਗੇ। ਦੇਖੋ, ਕਮਾਵੋਗੇ, ਖਾਵੋਗੇ, ਇਹ ਨਹੀਂ ਹੋਊਗਾ ਵੀ ਕਮਾਉਂਦੇ ਕਮਾਉਂਦੇ ਵੀ ਭੁੱਖੇ ਮਰੋਗੇ। ਕਈ ਲੋਕ ਸੁਣਿਆ ਵੀ ਮਿਹਨਤ ਤਾਂ ਬਹੁਤ ਕਰਦੇ ਆ, ਕਮਾਉਂਦੇ ਤਾਂ ਬਹੁਤ ਆ, ਪਰ ਪੈਸੇ ਦਾ ਪਤਾ ਹੀ ਨਹੀਂ ਲੱਗਦਾ, ਖੰਭ ਲਾ ਕੇ ਜਿਵੇਂ ਉੱਡ ਜਾਂਦਾ। ਉਹ ਕੰਮ ਨਹੀਂ ਹੋਊਗਾ। ਮਿਹਨਤ ਤਾਂ ਕਰਨੀ ਪੈਣੀ ਆ ਨਾ। ਮਿਹਨਤ ਕਰੀ ਬਿਨਾਂ ਤਾਂ ਦੇਖੋ ਰੋਟੀ ਥਾਲ 'ਚ ਪਈ ਹੁੰਦੀ ਆ, ਉਹ ਵੀ ਆਪਾਂ ਨੂੰ ਹੱਥ ਨਾਲ ਤੋੜਨੀ ਪੈਂਦੀ ਹੈ, ਤਾਂ ਮੂੰਹ ਤੱਕ ਬੁਰਕੀ ਜਾਂਦੀ ਆ। ਇਹ ਤਾਂ ਜੇ ਕਰੋਗੇ ਤੁਹਾਡੇ ਸਾਧਨ ਖੁੱਲਣਗੇ, ਕੰਮ ਦੇ ਸਾਧਨ ਖੁੱਲਣਗੇ। ਤੁਹਾਨੂੰ ਕੰਮ ਨਹੀਂ ਮਿਲ ਰਿਹਾ, ਕੰਮ ਮਿਲੂਗਾ ਹੈ। ਤੁਹਾਨੂੰ ਤਰੱਕੀ ਨਹੀਂ ਪੈ ਰਹੀ, ਤਰੱਕੀ ਵਧੂਗੀ ਤੁਹਾਡੀ। ਤੁਹਾਡੀ ਨੌਕਰੀ ਨਹੀਂ ਵਧ ਰਹੀ, ਪੈਸੇ ਨਹੀਂ, ਸੈਲਰੀ ਨਹੀਂ ਵਧ ਰਹੀ, ਉਹ ਵਧੂਗੀ। ਇਹ ਇਹੋ ਜਿਹੀਆਂ ਕੰਮਾਂ ਦੇ ਲਈ ਮਦਦ ਤੁਹਾਡੀ ਹੋਊਗੀ ਹੈ। ਕੰਮ ਤਾਂ ਕਰਨਾ ਪੈਣਾ, ਪੈਸਾ ਤਾਂ ਕੰਮ ਨਾਲ ਹੀ ਆਵੇਗਾ। ਇੰਨੀ ਕੁ ਜ਼ਰੂਰ ਆ ਵੀ ਜਿਹੜਾ ਪੈਸਾ ਨਜਾਇਜ਼ ਪਾਸੇ ਨੂੰ ਜਾਂਦਾ ਪਾਣੀ ਵਾਂਗੂ, ਉਹ ਰੁਕ ਜੂਗਾ, ਘਰ ਦੇ ਵਿੱਚ ਬਰਕਤ ਰਹਿਣ ਲੱਗ ਜੂਗੀ। ਇੱਕ ਗੱਲ ਇਹਦੇ ਨਾਲ ਹੀ ਹੋਰ, ਜਦੋਂ ਵੀ ਆਟਾ ਪਿਹਾਉਣਾ, ਮੈਂ ਅੱਗੇ ਵੀ ਇੱਕ ਵਾਰ ਕਿਹਾ ਸੀ, ਆਟਾ ਪਿਹਾ ਕੇ ਜਦੋਂ ਘਰੋਂ ਆ ਗਿਆ, ਜਿਹੜੇ ਵੀ ਆਪਣੇ ਧਰਮ ਨੂੰ ਮੰਨਦੇ ਹੋ, ਉਸ ਧਰਮ ਦਾ ਅੱਲਾ, God, ਰਾਮ, ਵਾਹਿਗੁਰੂ ਕੁਛ ਵੀ ਲਿਖ ਕੇ ਇੱਕ ਸ਼ਬਦ ਪਰਚੀ ਫੋਲਡ ਕਰਕੇ ਆਟੇ ਦੇ ਵਿੱਚ ਥੱਲੇ ਪਾ ਦਿਓ। ਜਿਵੇਂ ਢੋਲੀ 'ਚ ਆਟਾ ਪਾਉਣਾ, ਪਹਿਲਾਂ ਉਹ ਪਰਚੀ ਰੱਖ ਦਿਓ, ਉੱਤੋਂ 'ਚ ਹੀ ਆਟਾ ਪਾ ਦਿਓ। ਕਰੋ ਇਹ ਦੋ ਕੰਮ। ਅੱਜ ਇੱਕ ਤੁਹਾਨੂੰ ਪੈਸਿਆਂ ਤੋਂ ਮੈਂ ਇੱਕ ਐਸਾ ਜਾਦੂ ਨੰਬਰ ਦੱਸੂੰਗੀ, ਤੁਸੀਂ ਹੈਰਾਨ ਮੰਨ ਜਾਓਗੇ। ਜਦੋਂ ਵੀ ਕਿਸੇ ਵੀ ਕੰਮ ਲਈ ਪੈਸਿਆਂ ਵਾਸਤੇ ਜਾਵੋਗੇ ਜਾਂ ਤੁਹਾਨੂੰ ਲੱਗਦਾ ਵੀ ਸਾਨੂੰ ਉੱਥੋਂ ਪੈਸਿਆਂ ਦੀ ਉਮੀਦ ਆ ਮਿਲ ਜਾਣ, ਜਾਂ ਤੁਹਾਡੀ ਸੈਲਰੀ ਜਿਹੜੀ ਰੁਕ ਜਾਂਦੀ ਹੈ ਵਾਰ-ਵਾਰ, ਤੁਹਾਡਾ ਬੌਸ ਰੋਕ ਲੈਂਦਾ ਜਾਂ ਤੁਹਾਡਾ ਕੋਈ ਅਫਸਰ ਵਿੱਚ ਜਾਂ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦੇ ਹੋ, ਤੁਹਾਨੂੰ ਟਾਈਮ ਨਾਲ ਤਨਖਾਹ ਨਹੀਂ ਮਿਲਦੀ, ਪੈਸੇ ਬੰਦ ਹੋ ਜਾਂਦੇ, ਰੁਕ ਜਾਂਦੇ ਨੇ। ਜਾਂ ਸਮਝ ਲਓ ਕਿਤੋਂ ਵੀ ਤੁਹਾਡੇ ਕੋਈ ਵੀ ਕੰਮ ਆ, ਤੁਹਾਡਾ ਵੇਚਿਆ ਹੋਇਆ ਸਮਾਨ ਆ, ਤੁਹਾਨੂੰ ਤੁਹਾਡੇ ਵੇਚੇ ਹੋਏ ਸਮਾਨ ਦੀ ਪੈਸੇ ਨਹੀਂ ਮਿਲਦੇ, ਤੁਹਾਡੀ ਮਿਹਨਤ ਕੀਤੀ ਹੋਈ ਤੇ ਤੁਹਾਨੂੰ ਪੈਸੇ ਨਹੀਂ ਮਿਲ ਰਹੇ। ਆਪ ਹੀ ਪਰੇਸ਼ਾਨ, ਡਿਪਰੈਸ਼ਨ। ਘਰੇ ਤਾਂ ਬੱਚੇ ਖਾਣ ਨੂੰ ਮੰਗਦੇ ਨੇ ਨਾ, ਫੀਸਾਂ ਵੀ ਭਰਾਉਣੀਆਂ ਨੇ ਬੱਚਿਆਂ ਦੇ ਸਕੂਲਾਂ ਦੀਆਂ। ਦੇਖੋ, ਜਿੱਡੀ ਵੱਡੀ ਨੌਕਰੀ ਓਡੇ ਵੱਡੇ ਖਰਚੇ। ਦੇਖਣ ਨੂੰ ਵੱਡੇ ਲੱਗਦੀ ਹੈ ਹਰ ਇੱਕ ਚੀਜ਼, ਦੂਜੇ ਦੀ ਥਾਲੀ 'ਚ ਕਹਿੰਦੇ ਹੁੰਦੇ ਨੇ ਸਿਆਣੇ ਵੱਡਾ ਲੱਗਦਾ। ਅਗਲਾ ਕਹਿੰਦਾ ਫਲਾਨਾ ਤਾਂ ਬੰਦਾ ਐਡਾ ਵੱਡਾ ਅਫਸਰ, ਉਹਦੀ ਇੰਨੀ ਤਨਖਾਹ ਆ, ਉਹ ਹੀ ਮਰੂ ਮਰੂ ਕਰੀ ਜਾਂਦਾ, ਉਹਦੇ ਕੋਲ ਵੀ ਪੈਸੇ ਮੁੱਕ ਗਏ। ਨਹੀਂ, ਮੁੱਕ ਜਾਂਦੇ ਨੇ ਕਿ ਉਹਦੇ ਖਰਚੇ ਵੱਡੇ ਨੇ, ਉਹਦੀ ਹਰ ਇੱਕ ਸਹੂਲਤ ਤੁਹਾਡੇ ਨਾਲੋਂ ਵੱਡੀ ਆ। ਪੈਸਾ ਹਰ ਇੱਕ ਲਈ ਛੋਟਾ, ਪੈਸਾ ਹਰ ਇੱਕ ਲਈ ਛੋਟਾ। ਦੇਖਣ ਨੂੰ ਹਰ ਇੱਕ ਦੂਜੇ ਨੂੰ ਇੱਕ ਦੂਜੇ ਦਾ ਪੈਸਾ ਬਹੁਤ ਵੱਡਾ ਲੱਗਦਾ। ਅੱਜ ਤੁਹਾਨੂੰ ਇੱਕ ਐਸਾ ਨੰਬਰ ਦੱਸੂੰਗੀ ਜਿਹਦੇ ਨਾਲ ਤੁਹਾਡੀ ਜੇਬ ਦੇ ਵਿੱਚੋਂ ਪੈਸਾ ਨਹੀਂ ਮੁੱਕੂਗਾ, ਪਰ ਲਿਖਣਾ ਰੋਜ਼ ਆ। ਇਹ ਨਹੀਂ ਵੀ ਅੱਜ ਲਿਖ ਲਿਆ ਫਿਰ ਸਾਨੂੰ ਜੀ ਜ਼ਰੂਰਤ ਨਹੀਂ ਪੈਣੀ, ਨਹੀਂ, ਜ਼ਰੂਰਤ ਤਾਂ ਵਾਰ-ਵਾਰ ਪਊਗੀ, ਵਾਰ-ਵਾਰ ਪਵੇਗੀ ਜ਼ਰੂਰਤ।
ਬਹੁਤ ਮੈਸੇਜ ਆਉਂਦੇ ਨੇ ਜੀ, ਸਾਨੂੰ ਲੋਟਰੀ ਦਾ ਨੰਬਰ ਦੱਸ ਦਿਓ, ਜਾਂ ਜੀ ਸਾਡੇ ਕੋਲੇ ਇੰਨਾ ਪੈਸਾ ਵੀ ਅਸੀਂ ਬਹੁਤ ਔਖੇ ਜਾਣੀ ਜੀ। ਇੱਕ ਚੀਜ਼ ਮੈਂ ਦੇਖੀ ਆ, ਹਰ ਇੱਕ ਬੰਦਾ ਪੈਸਿਆਂ ਬੰਨਿਓ ਇੰਨਾ ਕੁ ਤੰਗ ਆ, ਬਸ ਪੈਸਿਆਂ ਤੋਂ ਹੀ ਮੈਸੇਜ ਆ ਜਾਂਦਾ, ਅਸੀਂ ਤਾਂ ਜੀ ਬਹੁਤ ਔਖੇ ਆ, ਅਸੀਂ ਜੀ ਬਹੁਤ ਔਖੇ ਆ। ਮਤਲਬ ਔਖੇ ਕਿਹੜੀ ਗੱਲ ਤੋਂ? ਬਿਮਾਰੀ ਤੋਂ ਘੱਟ ਪੀੜਤ ਲੋਕੀ, ਪੈਸਿਆਂ ਤੋਂ ਜ਼ਿਆਦਾ। ਦੇਖੋ ਬਈ, ਪੈਸੇ ਬਿਨਾਂ ਦਵਾਈ ਵੀ ਨਹੀਂ ਲਈ ਜਾਂਦੀ, ਇਹ ਗੱਲ ਕੋਈ ਸ਼ੱਕ ਵਾਲੀ ਵੀ ਨਹੀਂ। ਪੈਸੇ ਬਿਨਾਂ ਇਨਸਾਨ ਕੁਝ ਵੀ ਨਹੀਂ ਕਰ ਸਕਦਾ। ਅੱਜ ਤੁਹਾਨੂੰ ਇੱਕ ਐਸਾ ਮਨੀ ਨੰਬਰ ਦੱਸੂੰ, ਜਿਹੜਾ ਜਦੋਂ ਤੁਸੀਂ ਨੰਬਰ ਲਿਖਣਾ ਸ਼ੁਰੂ ਕਰਤਾ, ਪੈਸੇ ਤੁਹਾਡੇ ਬੰਨੀ ਨੂੰ ਐ ਭੱਜੇ ਆਉਣਗੇ। ਆਪਦੇ ਬੰਨੀ ਨੂੰ ਉਹ ਨੰਬਰ ਪੈਸੇ ਖਿੱਚਦਾ। ਮਤਲਬ ਮਿਹਨਤ ਤਾਂ ਕਰਨੀ ਪਊਗੀ, ਮਿਹਨਤ ਕਰਨ ਦੇ ਬਾਵਜੂਦ ਵੀ ਦੇਖਿਆ ਖਾਲੀ ਹੱਥ। ਕੋਈ ਬੰਦਾ ਰਿਕਸ਼ਾ ਚਲਾਉਂਦਾ, ਸਾਰੀ ਦਿਹਾੜੀ ਰਿਕਸ਼ਾ ਚਲਾ ਕੇ ਜਿਹੜੇ ਉਹਦੇ ਕੋਲੇ ਥੋੜ੍ਹੇ ਜਿਹੇ ਪੈਸੇ ਵੀ ਸੀ, 100-50 ਬਣਿਆ ਵੀ, ਕਈ ਵਾਰੀ ਉਹਦਾ ਗਿੱਝਾ ਫਟ ਜਾਂਦਾ, ਉੱਥੇ 'ਚ ਨਿਕਲ ਕੇ ਗਿਰ ਜਾਂਦੇ ਨੇ। ਕਈ ਵਾਰੀ ਉਹਦੇ ਨਾਲ ਦੇ ਰਿਕਸ਼ੇ ਵਾਲੇ ਨੂੰ 2000 ਰੁਪਈਆ ਇੱਥੇ ਆ ਜਾਂਦਾ। ਜਿਵੇਂ ਇੱਕ ਮੇਰੇ ਕੋਲੇ ਮੈਸੇਜ ਆਇਆ, ਉਹ ਕਹਿੰਦੇ ਜੀ ਅਸੀਂ ਇੱਕ ਦਿਨ ਇੱਕ ਟੋਟਕਾ ਕੀਤਾ, ਸਾਡੇ ਕੋਲੇ ਪਤਾ ਨਹੀਂ ਕਿੱਥੋਂ ਤੜਕੇ ਨੂੰ 20,000 ਰੁਪਈਆ ਆ ਗਿਆ। ਮੈਨੂੰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਕਿੱਥੋਂ ਆਇਆ ਜਾਂ ਕਿੱਥੋਂ ਨਹੀਂ ਆਇਆ। ਚਲੋ ਆਪਾਂ ਨੂੰ ਵੀ ਕੀ ਮਤਲਬ ਇੰਨੀਆਂ ਅਗਲੇ ਦੇ ਪੁੱਟ ਦੇ ਫੁੱਲ ਦੇ। ਉਹਨਾਂ ਨੇ ਜਿਹੜੀ ਕਹਿੰਦੇ ਸਾਡੀ ਖੁਸ਼ੀ ਦੀ ਹੱਦ ਨਹੀਂ ਰਹੀ। ਦੇਖੋ, ਕਈ ਗੱਲਾਂ ਹੁੰਦੀਆਂ ਨੇ ਵੀ ਦੇਖੋ, ਕੋਈ ਵੀ ਟੋਟਕਾ ਪਤਾ ਨਹੀਂ ਕਿਹਦੇ ਉੱਤੇ ਕਿਹੜਾ ਟੋਟਕਾ ਸ਼ੂਟ ਕਰ ਜਾਂਦਾ। ਮੈਂ ਤਾਂ ਡੇਲੀ ਸਾਰਿਆਂ ਲਈ ਇੱਕੋ ਜਿਹੀ ਪਾਉਣੀ ਆ, ਦੁਸ਼ਮਣ ਲਈ ਵੀ ਤੇ ਮਿੱਤਰ ਲਈ ਵੀ, ਮੇਰੇ ਵੱਲੋਂ ਮੇਰੇ ਦੁਸ਼ਮਣ ਵੀ ਕਰਨ, ਹੈ ਕਿ ਨਹੀਂ? ਦੇਖੋ, ਦੁਸ਼ਮਣ ਕੌਣ ਹੁੰਦਾ? ਸਾਡੇ ਮਨ ਦੇ ਦੁਸ਼ਮਣ ਨੇ, ਦੁਸ਼ਮਣ ਕੋਈ ਨਹੀਂ ਹੈਗਾ। ਇੱਥੇ ਖਾਲੀ ਹੱਥ ਜਾਣਾ, ਖਾਲੀ ਹੱਥ ਆਇਆ। ਹੁਣ ਕਈ ਅੱਜ ਵੀ ਮੈਨੂੰ ਮੈਸੇਜ ਆਇਆ ਸੀ, ਇੱਕ ਸੀ, ਮੈਂ ਨਾਂ ਭੁੱਲ ਗਈ ਉਸ ਬੱਚੇ ਦਾ, ਉਹਨੇ ਲਿਖਿਆ ਸੀ, ਆਂਟੀ ਤੁਹਾਡੇ ਬਹੁਤ ਦੁਸ਼ਮਣ ਨੇ, ਸ਼ਾਇਦ ਬਪਨਪ੍ਰੀਤ, ਬਪਨਪ੍ਰੀਤ ਸੀ ਉਹਦਾ ਨਾਮ, ਬਪਨਪ੍ਰੀਤ ਕੌਰ ਸੀ। ਆਂਟੀ ਤੁਹਾਡੇ ਬਹੁਤ ਜ਼ਿਆਦਾ ਦੁਸ਼ਮਣ, ਤੁਸੀਂ ਥੋੜ੍ਹੇ ਬਚ ਕੇ ਬਾਹਰ ਜਾਇਆ ਕਰੋ। ਮੌਤ ਤਾਂ ਆਈ ਜਾਣੀ ਆ, ਜੇ ਮੈਨੂੰ ਲੋਕ ਮਾਰ ਵੀ ਦੇਣਗੇ ਤਾਂ ਵੀ ਕੀ ਗੱਲ ਆ। ਇਹ ਸਰੀਰ ਤਾਂ ਨਾਸਵੰਦ ਆ, ਇਹ ਤਾਂ ਨਾਸ ਹੋ ਹੀ ਜਾਣਾ। ਕਿਸੇ ਦਾ ਭਲਾ ਕਰਦੇ ਹੀ ਕਰਦੀ ਨੂੰ ਮੈਨੂੰ ਕੋਈ ਮਾਰਦਾ ਨਾ, ਮੈਨੂੰ ਕੋਈ ਦੁੱਖ ਨਹੀਂਗਾ, ਮੈਨੂੰ ਕੋਈ ਵੀ 1% ਵੀ ਦੁੱਖ ਨਹੀਂਗਾ। ਮੈਂ ਲੋਕਾਂ ਦਾ ਭਲਾ ਕਰਦਾ, ਜੇ ਕੋਈ ਮੈਨੂੰ ਮਾਰ ਵੀ ਦਊ ਨਾ, ਭਲਾ ਕਰਦੀ ਨੂੰ ਕੋਈ ਨੁਕਸ ਮੈਨੂੰ ਹੈ ਨਹੀਂ। ਹਾਂ, ਊਂ ਵੀ ਕਿਸੇ ਨੇ ਜੇ ਮੈਨੂੰ ਮਾਰਨਾ ਤਾਂ ਮਾਰ ਹੀ ਦੇਣਾ, ਜੇ ਲਿਖਿਆ ਹੋਇਆ ਅਗਲੇ ਹੱਥੋਂ। ਪਰ ਜੇ ਭਲਾ ਕਰਦੇ ਨੂੰ ਕਹਿੰਦੇ ਕੋਈ ਕਿਸੇ ਨੂੰ ਮਾਰਦਾ ਨਾ, ਐਦੋਂ ਵੱਡੀ ਮੌਤ ਨਹੀਂ ਮੈਨੂੰ ਮਿਲ ਸਕਦੀ। ਮੈਂ ਬਹੁਤ ਭਾਗਾਂ ਵਾਲੀ ਹੋਊਂਗੀ ਜੇ ਕੋਈ ਮੈਨੂੰ ਮਾਰੂਗਾ। ਭਲਾ ਕਰਨ ਵਾਲੇ ਨੂੰ ਜੇ ਕੋਈ ਮਾਰਦਾ ਨਾ, ਸੱਚ ਬੋਲਣ ਵਾਲੇ ਨੂੰ, ਇਹ ਸਮਝ ਲਓ ਵੀ ਉਹ ਇਨਸਾਨ ਬਹੁਤ ਵੱਡਾ ਭਾਗਾਂ ਵਾਲਾ। ਜੇ ਤੁਹਾਨੂੰ ਸੱਚ ਕਹਿੰਦੇ ਨੂੰ ਅਰ ਤੁਸੀਂ ਕੋਈ ਨੇਕ ਕੰਮ ਕਰਦੇ ਨੂੰ ਤੁਹਾਨੂੰ ਕੋਈ ਮਾਰਦਾ, ਤੁਸੀਂ ਬਹੁਤ ਵੱਡੇ ਭਾਗਾਂ ਵਾਲੇ। ਮੈਂ ਆਪਦੇ ਆਪ ਨੂੰ ਬਹੁਤ ਵੱਡੇ ਭਾਗਾਂ ਵਾਲੀ ਸਮਝੂੰਗੀ ਜੇ ਕੋਈ ਮੈਨੂੰ ਮਾਰ ਦੂਗਾ।
ਮੌਤ ਤਾਂ ਟਾਲਾ ਉਹ ਵੀ ਆਉਣੀ ਹੋਈ ਹੈ। ਮੈਂ ਆਪਦਾ ਸਰੀਰ ਤੁਹਾਡੇ ਲੇਖੇ ਵਿੱਚ ਲਾ ਜੂੰਗੀ, ਫਿਰ ਕੀ ਹੋ ਗਿਆ ਹੈ? ਪਰ ਮੈਂ ਸੇਵਾ ਕਰਨੋਂ ਨਹੀਂ ਰੋਕਦੀ, ਕੋਈ ਨਹੀਂ ਮੈਨੂੰ ਰੋਕ ਸਕਦਾ, ਨਾ ਮੈਂ ਰੁਕੂੰਗੀ। ਕਿ ਮੈਂ ਪੈਸਾ ਨਹੀਂ ਲੈਂਦੀ, ਮੈਂ ਪਰਦਾ ਜ਼ਰੂਰ ਫਾਸ਼ ਕਰਦੀ ਹਾਂ ਵੀ ਇਸੇ ਕੰਮ ਦੇ ਲੋਕੀ ਪੈਸੇ ਲੈਂਦੇ ਨੇ। ਇਸੇ ਕਰਕੇ ਮੈਂ ਲੋਕਾਂ ਦੀ ਦੁਸ਼ਮਣ ਬਣੀ ਆ ਨਾ, ਹੋਰ ਤਾਂ ਗੱਲ ਕੁਛ ਨਹੀਂ ਹੈਗੀ। ਮੈਂ ਪੈਸੇ ਲੈਣ ਲੱਗ ਜੂ, ਮੈਂ ਉਹਨਾਂ ਦਾ ਮਿੱਤਰ ਬਣ ਜੂ, ਹੈਂ? ਫਰਕ ਤਾਂ ਇੰਨਾ ਹੀ ਹੈ ਨਾ। ਨਹੀਂ, ਉਹਨਾਂ ਦੀ ਮਜਬੂਰੀ ਹੈ ਪੈਸਾ ਲੈਣਾ। ਮੈਂ ਇਹ ਵੀ ਕਹਿੰਦੀ ਉਹਨਾਂ ਦੀ ਮਜਬੂਰੀ ਹੈ, ਉਹਨਾਂ ਕੋਲੇ ਕੁਛ ਹੈ ਨਹੀਂ। ਮੈਨੂੰ ਕੋਲ ਰੱਬ ਦਾ ਬਹੁਤ ਕੁਝ ਦਿੱਤਾ ਹੋਇਆ, ਮੈਂ ਧਰ ਧਰ ਭੁੱਲਦੀ, ਮੇਰੇ ਕੋਲ ਬਹੁਤ ਕੁਝ ਹੈ ਪਰਮਾਤਮਾ ਦਿੱਤਾ ਹੋਇਆ। ਇੰਨੀ ਬੜੀ ਕਿਰਪਾ ਮਾਲਕ ਦੀ। ਹਾਂਜੀ, ਨੰਬਰ ਲਿਖੋ, 2 3 2 ਚੌਕੇ 1 ਪੰਜਾ 1 ਏਕਾ। ਫੇਰ ਮੈਂ ਬੋਲਦੀ ਹਾਂ, ਦੂਆ ਤੀਆ ਡਬਲ ਚੌਕਾ 1 ਪੰਜਾ 1 ਏਕਾ। ਵੈਸੇ ਮੈਂ ਇਹ ਨੰਬਰ ਕਮੈਂਟ ਬਾਕਸ ਦੇ ਵਿੱਚ ਲਿਖਾਂਗੀ ਵੀ, ਕਿਉਂ ਕਈ ਵਾਰੀ ਬੱਚਿਆਂ ਨੂੰ ਭੁਲੇਖਾ ਲੱਗ ਜਾਂਦਾ। ਜਿਹੜਾ ਫਸਟ ਮੇਰਾ ਕਮੈਂਟ ਹੋਊਗਾ, ਮੈਂ ਉਹਦੇ ਵਿੱਚ ਲਿਖਾਂਗੀ ਵੀ, ਹੈ ਕਿ ਨਹੀਂ? ਇੱਕ ਤੁਸੀਂ ਇਹ ਨੰਬਰ ਆਪਦੇ ਇੱਥੇ ਲਿਖ।